ਦਾ ਪਾਗਾ ਵਾਲ ਦਿਨ ਚੜਿਆ ਸਾਡੀ ਫਿਲਮ ਅੱਜ ਰਿਲੀਜ਼ ਹੋਈ ਹੈ ਪਾਪਾ ਜੀ ਤੋਂ ਬਲੇਸਿੰਗਸ ਲੈਣ ਆਏ ਆ ਤੇ ਵਾਰਸੇ ਤੇ ਜਦੋਂ ਕਰਨਾ ਆਇਆ ਤੇ ਮੈਂ ਇਹੀ ਅਰਦਾਸ ਕਰਦੀ ਆ ਰੱਬ ਅੱਗੇ ਕਿ ਸਾਡੀ ਫਿਲਮ ਸੁਪਰ ਡੂਪਰ ਹਿੱਟ ਜਾਏ ਕਿਉਂਕਿ ਅਸੀਂ ਇੱਕ ਬਹੁਤ ਹੀ ਫੈਮਲੀ ਪਰਿਵਾਰਕ ਫਿਲਮ ਬਣਾਈ ਹੈ ਜਿਦੇ ਵਿੱਚ ਐਂਟਰਟੇਨਮੈਂਟ ਵੀ ਹੈ ਤੇ ਬਸ ਇਹੀ ਕਹਿਣਾ ਚਾਹੁੰਦੀ ਆ ਕਿ ਰੱਬ ਭਾਗ ਲਾਵੇ ਸਾਡੀ ਫਿਲਮ ਜੀ ਮੇਰਾ ਨੂ ਦਾ ਹੀ ਕੈਰੈਕਟਰ ਹੈ ਜਿਵੇਂ ਕਿ ਪਾਰਟ 1 ਚ ਸੀਗਾ ਬਟ ਇਸ ਵਾਰ ਮੈਂ ਥੋੜੀ ਜੀ ਕੌਨਫੀਡੈਂਟ ਤੇ ਤਿੱਖੀ ਨੂ ਬਣ ਕੇ ਆਈ ਆ ਜਿਹੜੀ ਆਪਣੀ ਸੱਸ ਨੂੰ ਪੂਰੀ ਟੱਕਰ ਦੇਦੀ ਹੈ ਇਸ ਵਾਰ ਪਾਰਟ 2 ਲੈ ਕੇ ਪਰਟ 3 ਵੀ ਆਉਗੀ ਜੀ ਬਿਲਕੁਲ ਬਿਲਕੁਲ ਅ ਭਾਈ ਗਰੂ ਜੀ ਮੇਰ ਕਰਨ ਪਾਰਟ 2 ਸੁਪਰ ਡੁਪਰ ਹਿੱਟ ਜਾਈ ਅਸੀਂ 3 ਦੀ ਵੀ ਸ਼ੂਟਿੰਗ ਬਹੁਤ ਜਲਦੀ ਸ਼ੁਰੂ ਕਰਾਂਗੇ ਵੈਲਕਮ ਜੀ ਕਹਿਣਾ ਜੀ ਇਹੀ ਅਰਦਾਸ ਕਰਦੀਆਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੀਆਂ ਕਿ ਫੈਮਿਲੀ ਫਿਲਮ ਹੈ ਐਂਟਰਟੇਨਮੈਂਟ ਹੈ ਪੋਲਿਟਿਕਲ ਡਰਾਮਾ ਵੀ ਐਡ ਕੀਤਾ ਹੈ ਇਸ ਵਾਰ ਸਭ ਨੂੰ ਨਾਲ ਨਾਲ ਇੱਕ ਬਹੁਤ ਹੀ ਅਮੇਜ਼ਿੰਗ ਫਾਰਟ ਸਾਰੇ ਜਣੇ ਆਪਣੇ ਪਰਿਵਾਰਾਂ ਨਾਲ ਸਾਰਿਆਂ ਨੂੰ ਇਕੱਠੇ ਲੈ ਕੇ ਜਾਓ ਸਾਡੀ ਫਿਲਮ ਦੇਖੋ ਨੀ ਮੈਸਟਰਪੀਸ ਨੀ ਟੂ ਜੀ ਤਾਂ ਅੱਜ ਦਾ ਜਿਹੜਾ ਸਮਾਜਿਕ ਸਟੱਟ ਭਰਿਆ ਹੈ ਲੋਕਾਂ ਨੂੰ ਦੇਖੋ ਜੀ ਸਾਡੀ ਕੋਸ਼ਿਸ਼ ਹੁੰਦੀ ਖਾਸ ਕਰਕੇ ਮੇਰੇ ਜਿਹੜੇ ਕੈਰੈਕਟਰਸ ਹੁੰਦੇ ਮੈਂ ਤਾਂ ਹਮੇਸ਼ਾ ਇਹੀ ਕੋਸ਼ਿਸ਼ ਕਰਦੀ ਆ ਕਿ ਇਹੋ ਜਿਹੇ ਰੋਲ ਕੀਤੇ ਜਾਣ ਜਿਹੜੇ ਐਂਟਰਟੇਨਮੈਂਟ ਵਾਲੇ ਹੋਣ ਸਟ੍ਰੈਸ ਨਾਲ ਫ੍ਰੀ ਹੋਏ ਸਾਡੇ ਦਰਸ਼ਕ ਜਿਹੜੇ ਸਿਨੇਮਾ ਹਾਲ ਚੋਂ ਤੇ ਹੱਸਣ 2 ਘੰਟੇ ਉਸ ਸਟ੍ਰੈਸ ਤੋਂ ਫ੍ਰੀ ਹੋਣ ਤੇ ਖੁਸ਼ ਹੋ ਕੇ ਘਰ ਜਾਣ ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਇਸ ਫਿਲਮ ਬਾਰੇ ਇਹੀ ਲੱਗ ਰਹੀ ਆ ਕਿ ਇਹ ਫਿਲਮ ਜਿਹੜੀ ਕੈਰੈਕਟਰਸ ਦੀ ਫਿਲਮ ਆ ਪਹਿਲੀ ਵਾਰ ਇੰਜ ਹੋਇਆ ਕੇ ਕਰੈਕਟਰਸ ਦੀ ਕੋਈ ਫਿਲਮ ਜਦੋਂ ਅਸੀਂ ਪਹਿਲੇ ਉਹਦਾ ਪਾਰਟ ਰਿਲੀਜ਼ ਕੀਤਾ ਤਾਂ ਅਸੀਂ ਬੜੇ ਡਰੇ ਸੀ ਜਿਹੜੇ ਫਿਲਮ ਦੇ ਡਿਸਟ੍ਰੀਬਿਊਟਰ ਸੀ ਉਹਨਾਂ ਨੂੰ ਵੀ ਲੱਗਦਾ ਸੀ ਵੀ ਪਤਾ ਨਹੀਂ ਫਿਲਮ ਕਿਵੇਂ ਦੀ ਰਹੂਗੀ ਟਿਕਟ ਖਿੜਕੀ ਦੇ ਉੱਪਰ ਸਾਡੇ ਪ੍ਰੋਡਿਊਸਰਸ ਨੂੰ ਵੀ ਅਸੀਂ ਸਾਰੇ ਐਕਟਰ ਵੀ ਕਿਉਂਕਿ ਇਹ ਜੋੜੀ ਜਿਹੜੀ ਆ ਹੀਰੋ ਹੈ ਰਨ ਦੀ ਬਿਲਕੁਲ ਨਵੇਂ ਸੀਗੇ ਫ੍ਰੈਸ਼ ਸੀਗੇ ਔਰ ਹਾਲਾਂਕਿ ਸਿੰਗਰ ਦੇ ਤੌਰ ਤੇ ਮਹਿਤਾਬ ਹੁਣਾ ਦਾ ਕਾਫੀ ਅੱਛਾ ਨਾਮ ਸੀ ਮਾਡਲਿੰਗ ਤਨਵੀ ਹੁਣਾ ਨੇ ਵੀ ਕੀਤੀ ਸੀ ਪਰ ਇਹਦੇ باوجود ਵੀ ਇਕੋ ਹੁੰਦਾ ਨਾ ਕਿ ਬਹੁਤ ਵੱਡੇ ਔਰੇ ਦੇ ਨਾਲ ਨਹੀਂ ਸੀ ਅਸੀਂ ਕਰ ਸਕੇ ਆਪਣਾ ਸਟਾਰਟਅਪ ਤੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਤੁਸੀਂ ਸਾਰਿਆਂ ਨੇ ਇੰਨਾ ਪਿਆਰ ਵਕਾਇਆ ਉਹ ਫਿਲਮ ਨੇ ਇੱਕ ਰਿਕਾਰਡ ਬਣਾਇਆ ਤੇ ਉਦੋਂ ਤੋਂ ਅਸੀਂ ਸਹਿਸਵਾਈ ਫਿਲਮ ਬਣਾ ਲਈ ਅੰਜ ਭੋਲੇ ਭਾਈ ਪਰ ਹੁਣ ਸਾਨੂੰ ਲੱਗਾ ਵੀ ਤੁਸੀਂ ਇੰਨਾ ਪਿਆਰ ਦਿੱਤਾ ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਹੋਰ ਜ਼ਿਆਦਾ ਵਧੀਆ ਕੰਮ ਕਰੀਏ ਤੇ ਐਤਕੀ ਤੇ ਅਸੀਂ ਆਪਣੇ ਸਾਰੇ ਐਫਰਟ ਲਾਏ ਨੇ ਕਹਾਣੀ ਨੂੰ ਹੋਰ ਜ਼ਿਆਦਾ ਕ੍ਰਿਸਪੀ ਬਣਾਇਆ ਹੈ ਹੋਰ ਵੱਧ ਫੇਮਸ ਕਲਾਕਾਰ ਜਿਹੜੇ ਇਹਦੇ ਵਿੱਚ ਸ਼ਾਮਲ ਕੀਤੇ ਆ ਤੇ ਸਾਡੀ ਦੋਵਾਂ ਦੀ ਜਿਹੜੀ ਲੜਾਈ ਉਹ ਤੇ ਫਿਲਮ ਵੇਖ ਕੇ ਹੀ ਪਤਾ ਲੱਗਣੀ ਸੀ ਇਸ ਵਾਰ ਵੀ ਉਹ ਸਸ ਦਾ ਰੋਲ ਹੈ ਜੀ ਇਸ ਤਰ੍ਹਾਂ ਪਹਿਲਾਂ ਸੀ ਮੈਂ ਤਾਂ ਕਿਹਾ ਸੀ ਹੀਰੋਇਨ ਦਾ ਦੇ ਦਿਓ ਇਹਨੂੰ ਸਸ ਬਣਾ ਦਿਓ ਕਿੰਦੇ ਜਿਹੜਾ ਖੈਰ ਜੋ ਥੋੜਾ ਜਿਹਾ ਚਿਹਰਾ ਜਿਹਾ ਕਹਿੰਦੇ ਫੇਰ ਜਰਾ મતਲਬ ਇੱਕ ਗਲੈਮਰ ਚਾਹੀਦਾ ਸੀ ਬਹੁਤ ਸ਼ੁਕਰੀਆ ਤੁਹਾਡਾ ਮੈਂ ਇੰਜ ਨਹੀਂ ਮਹਿਸੂਸ ਕਰਦੀ ਮੈਨੂੰ ਲੱਗਦਾ ਕਿ ਸਾਰਿਆਂ ਦੀ ਇੱਕ ਸਾਂਝੀ ਐਫਰਟ ਹੁੰਦੀ ਬਟ ਇਹ ਆ ਕਿ ਚਲੋ ਅਸੀਂ ਆਹ ਵਾਲੀ ਫਿਲਮ ਹੁਣ ਕਰ ਰਹੇ ਆ ਤੇ ਅੱਜ ਇਹ ਰਿਲੀਜ਼ ਹੋ ਗਈ ਹੈ ਇੱਕ ਫੈਮਿਲੀ ਡਰਾਮਾ ਜ਼ਬਰਦਸਤ ਹੈ ਛੁੱਟੀਆਂ ਹੋ ਗਈਆਂ ਸਾਰੇ ਜਣੇ ਆਓ ਤੇ ਜਿਨ੍ਹਾਂ ਦੇ ਅੱਜ ਜਨਮ ਦੇਣੇ ਆ ਉਹ ਟਿਕਟਾਂ গিਫਟ ਕਰੋ ਹੈਨਾ ਆਪਣੇ ਸਾਥੀਆਂ ਨੂੰ ਦੋਸਤਾਂ ਨੂੰ ਬਚੇਰਾ ਆਪਾਂ ਪਾਰਟੀਆਂ ਛਾਟੀਆਂ ਹੋਰ ਰੂਪਾਂ ਚ ਕਰ ਲਈਆਂ ਅੱਜ ਇਸ ਰੂਪ ਚ ਵੀ ਕਰੀਏ ਹੁਣ ਸਾਰੇ ਜਣੇ ਬੜਾ ਕਹਿੰਦੇ ਰਹਿੰਦੇ ਮੈਂ ਤੁਹਾਨੂੰ ਬੜਾ ਪਿਆਰ ਕਰਦੇ ਆਂ ਜੀ ਤੁਸੀਂ ਸਾਡੇ ਬੜੇ ਫੇਵਰਟ ਹੋ ਮੈਨੂੰ ਅੱਜ ਪਤਾ ਲੱਗਣਾ ਕਿ ਕਿੰਨਾ ਪਿਆਰ ਕਰਦੇ ਕਿਉਂਕਿ ਮੈਨੂੰ ਪਹਿਲੇ ਦਿਨ ਤੋਂ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਸੋ ਆਪਾਂ ਸਾਰੇ ਜਣੇ ਅੱਜ ਸਿਨੇਮਾ ਘਰਾਂ ਚ ਮਿਲਦੇ ਆਂ ਤੇ ਸਾਰਿਆਂ ਨੇ ਇਹੋ ਹੀ ਕਹਿਣਾ ਵਾ ਵੀ ਅਸੀਂ ਦੋਵਾਂ ਜਣੀਆਂ ਨੇ ਬੜਾ ਹੀ ਵਧੀਆ ਕੰਮ ਕੀਤਾ ਇਹ ਵਿਚਾਰਾ ਦੇ ਵਿੱਚ ਲੁੱਟਣੀਆਂ ਖੰਦਾ ਰਿਆ ਥੈਂਕ ਯੂ ਜੀ ਅੱਜ ਅਸੀਂ ਦਰਬਾਰ ਸਾਹਿਬ ਆਏ ਆ ਸਾਡੀ ਫਿਲਮ ਨੀ ਮੈਂ ਸੱਸ ਕੁੱਟਨੀ 2 ਆ ਰਹੀ ਹੈ ਤੇ ਅਸੀਂ ਅੱਜ ਮੱਥਾ ਟੇਕਣ ਆਏ ਆ ਤੇ ਅਰਦਾਸ ਕਰਦੇ ਆ ਜਿਵੇਂ ਪਹਿਲੀ ਫਿਲਮ ਨੂੰ ਪਿਆਰ ਮਿਲਿਆ ਸੀ ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਕਿਰਪਾ ਕਰਨ ਤੇ ਸਾਡੀ ਇਸ ਫਿਲਮ ਨੂੰ ਵੀ ਪਿਆਰ ਮਿਲੇ ਪਹਿਲੀ ਫਿਲਮ ਤੇ ਹੁਣ ਤੁਹਾਨੂੰ ਕਿੰਨਾ ਡਿਫਰੈਂਟ ਲੱਗ ਰਹੀ ਹੈ ਜੀ ਅ ਜੀ ਉਹੀ ਸਾਡੀ ਸਟੋਰੀ ਦੇ ਵਿੱਚ ਅ ਅਸੀਂ ਸਟੋਰੀ ਨੂੰ ਹੋਰ ਨਿਖਾਰਨ ਦੀ ਟਰਾਈ ਕੀਤੀ ਹੈ ਤੇ ਬੜੀਆਂ ਐਲੀਮੈਂਟਸ ਵਿੱਚ ਪਾਏ ਆ ਲੇਕਿਨ ਸਾਡਾ ਪਰਿਵਾਰ ਸਾਰਾ ਉਹੀ ਹੈ ਸਾਰੇ ਕੈਰੈਕਟਰਸ ਨੇ ਕੁਝ ਐਡ ਔਨ ਹੋਏ ਨੇ ਸੋ 7 ਜੂਨ ਅੱਜ ਦਿਨ ਚੜਿਆ ਕਰਮਾ ਵਾਲਾ ਤੇ ਸਾਡੀ ਮੂਵੀ ਰਿਲੀਜ਼ ਹੋਈ ਫਿਲਮ ਦੀ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ ਜੀ ਫਿਲਮ ਦੀ ਸ਼ੂਟਿੰਗ ਮੁਹਾਲੀ ਦੇ ਨੇੜੇ ਰੋਪੜ ਜੀ ਤੇ ਬਾਕੀ ਕੁਝ ਕੁਝ ਨੇੜੇ ਤੇੜੇ ਪਿੰਡਾਂ ਦੇ ਵਿੱਚ ਹੋਈ ਹੈ ਸੈੱਟ ਤੇ ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮੇਰੀ ਆ ਵੀ ਫਿਲਮ ਨੂੰ ਲੈ ਕੇ ਜੇ ਪਹਿਲਾਂ ਵੀ ਫਿਲਮ ਬਣਾਈ ਹੋਰ ਵੀ ਬਣਾਈ ਹੋਈ ਹੈ ਸੈੱਟ ਤੇ ਮਾਹੌਲ ਬਹੁਤ ਵਧੀਆ ਹੁੰਦਾ ਸੀ ਕਿਉਂਕਿ ਅਸੀਂ ਸਾਰੇ ਹੀ ਇੱਕ ਪਰਿਵਾਰ ਆ ਔਰ ਅਸੀਂ ਹਮੇਸ਼ਾ ਇੱਕ ਦੂਜੇ ਨਾਲ ਮਿਲ ਕੇ ਰਲ ਮਿਲ ਕੇ ਅਸੀਂ ਇਹੀ ਕੋਸ਼ਿਸ਼ ਕਰਦੇ ਸੀ ਕਿ ਅੱਛਾ ਮਾਹੌਲ ਰਵੇ ਅੱਛੀ ਸ਼ੂਟਿੰਗ ਹੋਵੇ ਤੇ ਅਸੀਂ ਆਪਣੇ ਪਰਿਵਾਰ ਵਰਗਾ ਮਹਿਸੂਸ ਕਰੀਏ ਸਰੋਤਿਆਂ ਨੂੰ ਵੀ ਆਹ ਜੀ ਬਿਲਕੁਲ ਸਾਡੀ ਫਿਲਮ ਰਿਲੀਜ਼ ਹੋ ਚੁੱਕੀ ਹੈ ਤੁਸੀਂ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਜਾਓ ਕਿਉਂਕਿ ਇਹ ਸਾਡੀ ਫਿਲਮ ਇੱਕ ਪਰਿਵਾਰਿਕ ਫਿਲਮ ਹੈ ਔਰ ਤੁਸੀਂ ਜਾਓਗੇ ਤੱਕ ਵਧੀਆ ਸੁਨੇਹਾ ਲੈ ਕੇ ਆਪਣੇ ਘਰੇ ਆਓਗੇ